ਹਾਏ, ਹਾਏ, ਮੈਂ ਕੀ ਕਰਾਂ? ਹਾਏ, ਹਾਏ, ਮੈਨੂੰ ਬੁਖਾਰ। ਹਾਏ, ਡਾਕਟਰ ਕੋਲ ਜਾਵਾਂ ਦਵਾਈ ਲੈਣ, ਡਾਕਟਰ ਨੇ ਵੀ ਕਹਿਣਾ ਟੀਕਾ ਲਾ ਦਾਂ, ਦਵਾਈ ਦੇ ਦਾਂ, ਰੋਟੀ ਖਾਧੀ ਆ ਕਿ ਨਹੀਂ। ਮੈਂ ਕੀ ਦੱਸੂੰਗਾ? ਦਵਾਈ ਤਾਂ ਦੇ ਤੀ ਤੇ ਹੋਰ ਚੱਕਰ ਆਉਣੇ ਆ, ਚੱਕਰ ਤੇ ਮੈਨੂੰ ਪਹਿਲਾਂ ਈ ਬੜੇ ਆਉਣ ਡਏ। ਹਾਏ, ਹਾਏ, ਅਜ ਮਾਂ ਹੁੰਦੀ ਮੇਰੀ, ਮੈਨੂੰ ਆਹ ਦਿਨ ਨਾ ਵੇਖਣ ਨੂੰ ਮਿਲਦੇ। ਹਾਏ ਹਾਏ ਮਾਂ। ਉਧਰੋਂ ਚਾਚੀ ਕਹੀ ਜਾਂਦੀ, ਘੜੀ ਮੁੜੀ ਮਿਹਣੇ ਮਾਰਦੀ, ਤੂੰ ਆਪਣੀ ਮਾਂ ਖਾ ਲਈ, ਤੂੰ ਆਪਣਾ ਪਿਓ ਖਾ ਲਿਆ। ਹਾਏ, ਮੈਂ ਕੀ ਖਾ ਲਿਆ ਦੱਸ? ਮੈਨੂੰ ਤਾਂ ਰੋਟੀ ਨਹੀਂ ਜੁੜਦੀ, ਰੋਟੀ ਨਹੀਂ ਖਾਣ ਜੋਗੀ ਮਿਲਦੀ, ਮੈਂ ਕਿੱਥੋਂ ਖਾ ਲਏ ਉਹ? ਹਾਏ, ਹਾਏ, ਧੁੱਪ ਵੀ ਕਿੰਨੀ ਕੜਾਕੀ ਲੱਗਣ ਡਈ, ਮੈਂ ਤੇ ਅੰਦਰ ਜਾ ਕੇ ਲੰਮਾ ਵੀ ਨਹੀਂ ਪੈ ਸਕਦਾ। ਮੈਨੂੰ ਤੇ ਉਹ ਵੀ ਕਹਿਣਾ, ਜਾ ਉਧਰ ਜਾ ਕੇ ਬੇਰੀ ਥੱਲੇ ਪੈ ਜਾ, ਉੱਥੇ ਹਵਾ ਵਗਦੀ, ਇੱਥੇ ਨਾ ਪੈ ਅੰਦਰ। ਹਾਏ, ਰੋਟੀ ਹੁਣ ਸ਼ਾਮ ਨੂੰ ਮਿਲੂ, ਰਾਤ ਨੂੰ। ਹਾਏ, ਮੈਂ ਤੇ ਪਹਿਲਾਂ ਈ ਮਰਨ ਹੋਇਆ ਮੇਰਾ, ਕੰਮ ਤੇ ਕੰਮ, ਕੰਮ ਤੇ ਕੰਮ। ਮੈਂ ਤੇ ਇੱਥੇ ਪਿਆ ਵੀ ਵੇਖ ਲਿਆ ਉਹਨੇ। ਚਾਚੀ ਨੇ ਕਹਿਣਾ, ਕੀ ਕਰਦਾ ਤੂੰ ਇੱਥੇ ਲੰਮੇ ਪੈ ਕੇ? ਆ ਕਰ ਦੇ ਸਫਾਈ ਛੇਤੀ, ਡੰਗਰ ਅੰਦਰ ਬੰਨ੍ਹਣੇ ਆ। ਹੁਣ ਤੂੜੀ ਪਾਉਣ ਵਾਲੀ ਆ, ਮੀਂਹ ਨੇਰੀ ਆ ਗਿਆ, ਤੂੜੀ ਕਿੱਥੇ ਪਾਉਣੀ ਆਪਾਂ? ਹਾਂ। ਆ ਬਾਬਾ, ਇੰਨੇ ਦੁੱਖ।
ਤੇ ਸਕੂਲ ਦਾ ਟਾਈਮ ਹੁੰਦਾ ਜਾਂਦਾ ਵਾ, ਪਰੌਂਠੇ ਬਣਾਵਾਂ ਉਹਦੇ ਲਈ, ਖਾ ਕੇ ਤੇ ਜਾਂਦਾ ਈ ਨਹੀਂ ਉਹ। ਜੇ ਨਾਲ ਈ ਲੈ ਜਾਊਗਾ ਤੇ ਚੱਲ ਉੱਥੇ ਈ ਖਾ ਲਊਗਾ, ਇੱਥੇ ਤੇ ਘਰ ਤੇ ਕੁਛ ਵੀ ਨਹੀਂ ਖਾਂਦਾ। ਤੇ ਇੱਕ ਉਹ ਈ ਨਖੱਤਾ ਕੱਲ੍ਹ ਡਿੱਗ ਪਿਆ, ਓਧਰ 100-150 ਰੁਪਈਆ ਲਵਾਤਾ ਉੱਤੇ। ਪਹਿਲਾਂ ਜੰਮਦੇ ਨੇ ਮਾਂ ਖਾ ਲਈ ਆ, ਮੁੜ ਕੇ ਪਿਓ ਵੀ ਖਾ ਲਿਆ। ਹੁਣ ਪਤਾ ਨਹੀਂ ਕੀ ਕਰਨਾ ਈ ਇਹਨੇ ਅਜੇ, ਕੀ ਬਾਕੀ ਰਹਿੰਦਾ ਅਜੇ। ਜੀ ਖਾਣੀ ਉਹ, ਜਿੱਦਾਂ ਡੈਣ ਨਹੀਂ ਹੁੰਦੀ, ਉਹ ਹਿਸਾਬ ਈ ਇਹਦਾ। ਮੁੰਡਾ ਵਾ ਮੇਰਾ, ਉਹਦੇ ਵੱਲ ਵੇਂਹਦਾ ਰਹਿੰਦਾ ਵੀ ਕੀ ਖਾਂਦਾ, ਕੀ ਕਰਦਾ, ਕੀ ਦਿੰਦੀ ਚੀਜ਼। ਉਹ ਕਿਹੜਾ ਅੱਗੇ ਖਾਂਦਾ ਵਾ, ਅੱਗੇ ਵੀ ਕੁਛ ਨਹੀਂ ਖਾਂਦਾ ਉਹ। ਸਕੂਲੋਂ ਵੀ ਓਦਾਂ ਈ ਮੋੜ ਲਿਆਉਂਦਾ ਟਿਫਨ। ਜੇ ਵਧੋ ਵਧੀ ਆ ਘਰ ਈ ਬੁਰਕੀ ਇਹਨੂੰ ਖਵਾਲ ਖਵੂਲ ਦਓ ਤੇ ਖਾ ਲੈਂਦਾ, ਨਹੀਂ ਤੇ ਨਹੀਂ।
ਤੂੰ ਰੋਟੀ ਖਾ ਲਾ, ਪਰੌਂਠੀ ਬਣੀ ਆ।
ਮੈਂ ਨਹੀਂ, ਮੈਂ ਚੀਜ਼ੀ ਖਾਣੀ।
ਚੀਜ਼ੀ ਪੁੱਤ ਸਕੂਲੋਂ ਆਣ ਕੇ ਖਾਈ ਦੀ ਏ, ਸਵੇਰੇ ਸਵੇਰੇ ਥੋੜਾ ਚੀਜ਼ੀ ਖਾਈ ਦੀ ਏ ਮੇਰੇ ਪੁੱਤ। ਹੁਣ ਨਾ ਰੋਟੀ ਪਰੌਂਠੀ ਬਣੀ ਆ, ਕਿੰਨੀ ਸੋਹਣੀ ਪਰੌਂਠੀ ਬਣੀ ਆ।
ਮੰਮਾ, ਮੈਂ ਸਕੂਲ ਚੀਜ਼ੀ ਖਾਣੀ।
ਨਹੀਂ, ਆਣ ਕੇ ਲੈ ਕੇ ਦਊਂ ਮੈਂ ਆਪਣੇ ਪੁੱਤ ਨੂੰ, ਦੋ ਚੀਜ਼ੀਆਂ ਲੈ ਦੂੰਗੀ, ਚੰਗਾ? ਹੈਂ? ਤੂੰ ਹੁਣ ਮੇਰਾ ਪੁੱਤ ਪਰੌਂਠੀ ਖਾ ਲਾ, ਫਿਰ ਭੁੱਖ ਲੱਗ ਜੂਗੀ, ਠੀਕ ਆ? ਹੈਂ? ਠੀਕ ਆ ਨਾ? ਚਲੋ ਮੈਂ ਪਰੌਂਠੀ ਦਿੰਨੀ ਤੁਹਾਨੂੰ। ਸਾਬੀ, ਸਾਬੀ।
ਦੱਸੋ ਚਾਚੀ।
ਸਾਬੀ, ਫਤਿਹ ਨੂੰ ਸਕੂਲ ਛੱਡ ਕੇ ਆ।
ਚਾਚੀ, ਮੇਰੇ ਕੋਲੋਂ ਨਹੀਂ ਜਾਇਆ ਜਾਂਦਾ, ਤੁਸੀਂ ਆਪ ਚੱਲ ਜਾਓ, ਤੁਹਾਨੂੰ ਪਤਾ ਕੱਲ ਦਾ ਮੈਂ ਬਿਮਾਰ ਆ।
ਕੱਲ ਦਾ ਬਿਮਾਰ ਤੇ ਅਜੇ ਤੱਕ ਠੀਕ ਨਹੀਂ ਹੋਇਆ, ਦਵਾਈ ਲਿਆਂਦੀ ਆ, ਠੀਕ ਤੇ
ਉਹ ਮੇਰੀਆਂ ਲੱਤਾਂ ਦੁਖੀ ਜਾਣ ਡਈਆਂ ਵਾ।
ਜਦੋਂ ਤੂੰ ਬਾਹਰ ਫਿਰਨਾ ਹੁੰਦਾ, ਉਦੋਂ ਤੇਰੀਆਂ ਲੱਤਾਂ ਨਹੀਂ ਦੁਖਦੀਆਂ, ਹੁਣ ਤੇਰੀਆਂ ਲੱਤਾਂ ਦੁਖਣ ਡਈਆਂ ਵਾ।
ਉਹ ਹਾਂ ਤੇ ਹੈਗਾ ਵਾ, ਸਕੂਲ ਛੱਡ ਆਵਾਂਗਾ।
ਤੇ ਤਦੇ ਤੇ ਮੈਂ ਆਖਣ ਡਈ ਵੀ ਹਾਂ ਹੈਗਾ ਤੇ ਤੂੰ ਛੱਡ ਆ।
ਰਾਤੀ ਮੈਂ ਦਵਾਈ ਲੈ ਕੇ ਪਿਆ, ਨਹੀਂ ਮੇਰੇ ਕੋਲ ਅਸਰ ਕੀਤਾ ਦਵਾਈ ਨੇ, ਮੈਨੂੰ ਲੱਗਦਾ ਫੇਰ ਲਿਆਉਣੀ ਪੈਣੀ ਆ ਚਾਚੀ।
ਆਹੋ, ਬਹਾਨੇ ਲੱਭਦਾ ਵਾ ਵੀ ਮੈਨੂੰ ਕੋਈ ਕੰਮ ਨਾ ਕਹਿ ਦੇ, ਮੈਂ ਠੀਕ ਨਹੀਂ ਆ।
ਉਹ ਚਾਬੀ ਦਓ ਫਿਰ ਮੋਟਰਸਾਈਕਲ ਦੀ।
ਮੋਟਰਸਾਈਕਲ 'ਚ ਤੇਲ ਹੈ ਨਹੀਂ ਆ।
ਉਹ ਪਵਾ ਲਈ ਨਾ, ਮੈਂ ਤੇ ਪੈਟਰੋਲ ਪੰਪ ਤੋਂ ਪਵਾ ਲਿਆਉਣਾ ਵਾ ਨਾਲੇ।
ਪੈਟਰੋਲ ਪੰਪ 'ਚ ਹਿੱਸਾ ਵਾ ਨਾ, ਉੱਥੋਂ ਜਾ ਕੇ ਪਵਾ ਲੈਣਾ ਤੂੰ।
ਪੈਸੇ ਦੇ ਦਿਓ, ਰੁਪਈਆ 100 ਬੜਾ ਹੁੰਦਾ ਵਾ।
ਮੇਰੇ ਕੋਲ ਹੈ ਨਹੀਂ ਕੋਈ ਪੈਸਾ ਵੀ। ਕੱਲ ਤੈਨੂੰ 150 ਰੁਪਈਆ ਦਿੱਤਾ ਦਵਾਈ ਲਈ, ਅੱਜ ਮੈਂ ਦਵਾਂ ਤੈਨੂੰ ਮੋਟਰਸਾਈਕਲ ਦੀ 100 ਲਈ, 250 ਰੁਪਈਆ ਹੋ ਗਿਆ। ਤੂੰ ਮੇਰੇ ਕਮਾ ਕੇ ਹੱਥ ਤੇ ਰੱਖਣੇ ਆ?
ਉਹ ਚਾਚੀ, ਜਦੋਂ ਮੈਂ ਕਮਾਊਂਗਾ ਤੁਸੀਂ ਲੈਣੇ ਆ, ਮੈਂ ਕਿਹਨੂੰ ਦੇਣੇ ਹੋਰ?
ਪਤਾ ਮੈਨੂੰ ਜਿੰਨੇ ਕੁ ਕਮਾ ਕੇ ਮੇਰੇ ਹੱਥ ਤੇ ਰੱਖਣੇ ਤੂੰ।
ਉਹ ਮੇਰਾ ਕਿਹੜਾ ਮਾਂ ਪਿਓ ਆ ਜਿਹੜੇ ਮੈਂ ਕਿਸੇ ਨੂੰ ਦੇਣੇ ਆ?
ਮੇਰੀ ਗੱਲ ਸੁਣ, ਜੰਮਣਾ ਤੇ ਮਾਂ ਨੂੰ ਖਾ ਗਿਆ, ਮੁੜ ਕੇ ਪਿਓ ਨੂੰ ਖਾ ਗਿਆ। ਤੇਰੀ ਚੰਦਰੇ ਦੀ ਮੈਂ ਕਮਾਈ ਖਾਣੀ ਬਹੁਤ ਕਿ ਲੋਕਾਂ ਦੀਆਂ ਗੱਲਾਂ ਕਰਾਉਣ ਨੂੰ।
ਮੈਂ ਕਿਹੜੇ ਖਾਦੇ ਚਾਚੀ ਮਾਂ ਪਿਓ? ਮੈਨੂੰ ਹਰ ਮਿਹਣੇ ਨਾਲ ਤੁਸੀਂ ਇਹੋ ਗੱਲ ਕਹਿੰਦੇ ਜੇ, ਮਾਂ ਪਿਓ ਖਾ ਗਿਆ, ਮਾਂ ਪਿਓ ਖਾ ਗਿਆ।
ਤੇ ਛੱਡ, ਜੇ ਰਹਿੰਦੇ ਮਾਂ ਪਿਓ, ਛੱਡਦਾ ਤੇ ਰਹਿੰਦੇ ਨਾ ਤੇਰੇ ਨਾਲ। ਤੂੰ ਤੇ ਹੁਣ ਜੰਮਦਾ ਹੀ ਉਹਨੂੰ ਮਾਂ ਨੂੰ ਖਾ ਗਿਆ ਵਾ।
ਉਹ ਮੈਂ ਕਿਹੜੇ ਉਹਨਾਂ ਦੇ ਗਲ ਘੁੱਟੇ ਆ? ਉਹ ਤੇ ਰੱਬ ਲੈ ਗਿਆ ਉਹਨਾਂ ਨੂੰ। ਮੇਰੀ ਮਾੜੀ ਕਿਸਮਤ, ਮੈਨੂੰ ਸੁੱਟ ਗਏ ਇੱਥੇ।
ਤੇਰੀ ਕਾਹਦੀ ਮਾੜੀ ਕਿਸਮਤ? ਮਾੜੀ ਕਿਸਮਤ ਸਾਡੀ ਆ। ਤੇਰੀ ਕਾਹਦੀ ਮਾੜੀ ਕਿਸਮਤ ਆ? ਜਾ, ਇਹਨਾਂ ਗੱਲਾਂ ਦਾ ਕੜਾਹ ਨਾ ਬਣਾ, ਮੁੰਡਾ ਛੱਡ ਕੇ ਆ, ਲੇਟ ਹੋਣ ਡਿਆ ਵਾ।
ਚਾਚੀ, ਮੈਂ ਤੇ ਕਹਿਣ ਡਿਆ ਤੁਸੀਂ ਛੱਡ ਆਉਂਦੇ।
ਵੇਖ ਬਹਾਨੇ ਕਿੱਡੇ ਲੱਭਣ ਡਿਆ, ਪਖੰਡ ਕਰਕੇ ਕਿੰਨਾ ਦੱਸ। ਕੱਲ ਹੀ ਬਿਮਾਰ ਸੀ, ਅੱਜ ਤਾਂ ਨਹੀਂ ਬਿਮਾਰ। ਹੁਣੇ ਕਿਸੇ ਮੁੰਡੇ ਦਾ ਫੋਨ ਆ ਗਿਆ, ਉਸੇ ਵੇਲੇ ਤੁਰ ਪੈਣਾ ਤੂੰ।
ਚਾਚੀ, ਹਲੇ ਤੇ ਪੱਠੇ ਵੀ ਪਾਉਣ ਵਾਲੇ ਆ, ਕੱਲ ਦੀ
ਪਾਉਣੇ ਨਹੀਂ, ਮੈਨੂੰ ਅਹਿਸਾਨ ਕਰਨਾ ਵਾ।
ਕੱਲ ਦੀ ਮਿੱਟੀ ਵੀ ਚੁੱਕਣ ਵਾਲੀ ਰਹਿ ਗਈ ਥੋੜੀ ਜਿਹੀ।
ਕੋਈ ਨਹੀਂ, ਮਿੱਟੀ ਚੁੱਕਣ ਵਾਲੀ ਚੁੱਕਣੀ ਆ, ਸਾਰੇ ਕੰਮ ਕਰਨ ਵਾਲੇ ਹੀ ਆ ਨਾ।
ਚੱਲ ਓਏ, ਚੱਲੀਏ ਸਕੂਲੇ।
ਚਾਚੀ, ਮੈਂ ਚੀਜ਼ੀ ਲੈਣੀ।
ਚੀਜ਼ੀ ਲੈਣੀ? ਬਾਊ, ਮੇਰੇ ਕੋਲ ਤੇ ਪੈਸੇ ਹੈ ਨਹੀਂ, ਆਪਣੀ ਮੰਮੀ ਕੋਲੋਂ ਲੈ ਲਾ। ਚੱਲ।
ਪੁੱਤ, ਮੈਂ ਤੈਨੂੰ ਫਤਿਹ ਕਿਹਾ ਸੀ ਨਾ ਵੀ ਸਕੂਲੋਂ ਆਣ ਕੇ, ਜਦੋਂ ਨੂੰ ਸਕੂਲੋਂ ਆਏਗਾ, ਉਦੋਂ ਨੂੰ ਮੈਂ ਚੀਜ਼ੀ ਤੈਨੂੰ ਲੈ ਦੂੰਗੀ, ਠੀਕ ਆ? ਮੇਰਾ ਪੁੱਤ ਜਾ ਤੂੰ, ਮੈਂ ਚੀਜ਼ੀ ਲੈ ਦੂੰਗੀ, ਆਉਂਦਿਆਂ ਨੂੰ ਲੈ ਕੇ ਰੱਖੂੰਗੀ। ਤੂੰ ਜਾ ਮੇਰਾ ਪੁੱਤ, ਜਾ, ਜਾਓ।
ਸੁੱਖ ਪੁੱਤ, ਲੈ ਆ ਸਬਜ਼ੀ, ਕਿ ਵੇਲਾ ਹੋ ਗਿਆ, ਮੌਸਮ ਵੀ ਅੱਗੇ ਖਰਾਬ ਹੋਇਆ, ਮੀਂਹ ਜੇ ਦਾ ਰੁਖ ਬਣਿਆ ਵਾ।
ਹਾਂਜੀ, ਆ ਵੇਖੋ ਬਸ ਮੰਮੀ, ਕਰੇਲੇ ਧੋਣ ਲੱਗ ਪਈ ਸੀ ਮੈਂ।
ਪੁੱਤ, ਕਿੰਨਾ ਟਾਈਮ ਲੱਗ ਜਾਣਾ ਵਾ।
ਆਹ ਵੇਖੋ।
ਇਹ ਸਗੋਂ ਦੁਪਹਿਰਾਂ ਦੇ ਛਿੱਲ ਛੁੱਲ ਕੇ ਰੱਖ ਲੈਂਦੇ ਨਾ ਧੁੱਪੇ ਤੇ ਕੋੜ ਕਾੜ ਮਰ ਜਾਣੀ।
ਚਲੋ ਕੋਈ ਨਹੀਂ ਮੰਮੀ, ਚੰਗੀ ਤਰ੍ਹਾਂ ਭੁੰਨ ਲਾਂਗੀ ਤੇਲ ਵਿੱਚ ਮੈਂ।
ਆਹੋ, ਜਿੱਦਾਂ ਦੇ ਅੱਗੇ ਬਣਾਉਣੀ ਹੁੰਦੀ ਨਾ ਸਵਾਦ ਜੇ, ਉਦਾਂ ਦੇ ਮੇਰੀ ਧੀ ਬਣਾਵੀਂ ਚੰਗਾ, ਵਧੀਆ ਜੇ।
ਹਾਂਜੀ, ਕੋਈ ਨਹੀਂ ਮੰਮੀ, ਉਦਾਂ ਦੇ ਬਣਾਉਂਗੀ ਮੈਂ।
ਹਾਂ, ਮੈਂ ਤੇ ਤੈਨੂੰ ਆਨੀ ਵੀ ਜੋਤੀ ਨੂੰ ਥੋੜੀ ਥੋੜੀ ਜਾਚ ਦੱਸ।
ਚਲੋ ਕੋਈ ਗੱਲ ਨਹੀਂ ਮੰਮੀ, ਜਦੋਂ ਉਹਦਾ ਹੋਇਆ ਨਾ ਦਿਲ, ਉਹਨੇ ਆਪੇ ਸਿੱਖ ਲੈਣੀ, ਮੇਰੇ ਕਹਿਣ ਤੇ ਥੋੜੀ ਸਿੱਖਣੀ ਆ ਉਹਨੇ।
ਚੱਲ ਪੁੱਤ, ਤੂੰ ਵੱਡੀ ਆ, ਤੈਨੂੰ ਸਾਰੀ ਹੁਣ ਜਾਚ ਵਾ ਤੇ ਉਹਨੂੰ ਵੀ ਸਿੱਖਣੀ ਚਾਹੀਦੀ ਆ ਥੋੜੀ ਬਹੁਤੀ। ਇਦਾਂ ਧੀਆਂ ਪੁੱਤਾਂ ਨੂੰ ਹਰ ਇੱਕ ਸਬਜ਼ੀ ਬਣਾਉਣੀ ਆਉਣੀ ਚਾਹੀਦੀ। ਹੁਣ ਤੂੰ ਤੇ ਕਿਸੇ ਕੋਲ ਗੱਲ ਤਾਂ ਨਾ ਮੇਰੀ ਧੀ ਕਰਾਉਂਗੀ, ਜਾਊਂਗੀ ਸਹੁਰੇ ਤੇ।
ਹਾਂ, ਕੋਈ ਨਹੀਂ
ਜਿੱਦਾਂ ਸਾਰੇ ਸਚਿਆਰੀ।
ਉਹਨੂੰ ਵੀ ਸਿਖਾਲ ਦੂੰਗੀ। ਆ ਮੌਸਮ ਕਿੱਦਾਂ ਦਾ ਹੋਇਆ ਮੰਮੀ, ਝੱਟ ਵੇਖ ਹੋ ਜਾਂਦਾ ਏ, ਧੁੱਪ ਚੜ੍ਹ ਜਾਂਦੀ, ਝੱਟ ਹੀ ਨੇਰਖਾਨਾ ਆਉਣ ਡੈ ਪੈਂਦਾ।
ਹੋਰ ਪੁੱਤ, ਲੋਕਾਂ ਦੀਆਂ ਤੂੜੀਆਂ ਬਣਦੀਆਂ ਵਾ ਤੇ ਮਾਲਕ ਦੇ ਹੱਥ ਵੱਸ ਈ ਆ ਸਭ ਕੁਛ।
ਉਹੀ ਕਿ ਨਾੜ ਵੀ ਏਦਾਂ ਗਿੱਲਾ ਹੋ ਜਾਂਦਾ ਫਿਰ।
ਗਿੱਲਾ ਹੋ ਗਿਆ, ਮਸ਼ੀਨਾਂ ਰੁਕ ਗਈਆਂ ਈ ਓ।
ਹਾਂ, ਇਹ
ਤੇ ਕਈ ਤੇਲ ਦੀ ਪਰਵਾਹ ਕਰ ਲੈਂਦੇ ਆ, ਕਈ ਫਿਰ ਨਹੀਂ ਕਰਦੇ, ਗਿੱਲੇ ਗੁੱਲੇ 'ਚ ਡਹਿ ਪੈਂਦੇ ਆ।
ਹਾਂ।
ਹੁਣ ਸਾਲ ਭਰ ਵਾਸਤੇ ਤੇ ਚਾਹੀਦੀ ਹੁੰਦੀ ਚੀਜ਼।
ਹਾਂਜੀ ਮੰਮੀ।
ਪਰਾਲੀ ਦੇ
ਆਪਣੀ ਕਣਕ ਕਿੱਦਣ ਆਉਣੀ ਆ ਘਰ?
ਆਪਣੀ ਪੁੱਤ ਹੁਣ ਕੰਪੈਨ ਦਾ ਹੀ ਹੈ ਨਾ, ਜਿੱਦਣ ਕੰਪੈਨ ਮਿਲੂਗੀ। ਉਧਰ ਨੂੰ ਰਾਹ ਹੈ ਨਹੀਂ ਗਾੜੀ ਸਾਡੀ ਪੈਲੀ ਵੱਲ ਨੂੰ।
ਆ ਫਿਰ ਲਾਗੇ ਵੱਢਣ ਆਏ ਤੇ ਫੇਰ ਹੀ ਆਉਣੀ ਆ ਨਾ ਉਹਨਾਂ ਨੇ ਵੀ।
ਆਹੋ, ਉਹ ਵੱਢਣਗੇ ਅਗਲੇ ਬੰਦੇ ਜਿਹੜੇ, ਫੇਰ ਹੀ ਸਾਡੇ ਕੋਲ ਜਾਊਗੀ।
ਤੇ ਮੰਮੀ, ਛੋਟਾ ਜਿਹਾ ਕੱਦੂ ਵੀ ਹੈਗਾ, ਰਾਇਤਾ ਵੀ ਪਾ ਲਾਂ ਨਾਲ ਕਰੇਲਿਆਂ ਦੇ?
ਆਹ ਪਾ ਲਾ ਫਿਰ, ਸਗੋਂ ਹੋਰ ਸਵਾਦ ਆਉਣਾ ਵਾ ਨਾਲ।
ਹਨਾ, ਨਾਲ ਰਾਇਤਾ ਪਾ ਲੈਨੀ ਜੀ।
ਹਾਂ। ਇਹ ਤੇਰੀ ਮਾਸੀ ਆਂਦੀ ਸੀ ਆਉਣਾ, ਉਹ ਆ ਜਾਂਦੀ ਤੇ ਚੱਲ ਜਿੱਦਾਂ ਹੁਣ ਸਬਜ਼ੀ ਬਣਨੀ, ਰਾਇਤਾ ਰੂਤਾ, ਤੇ ਉਹਨੇ ਬੜਾ ਖੁਸ਼ ਹੋ ਕੇ ਰੋਟੀ ਖਾਣੀ ਸੀ ਨਾਲ।
ਹਾਂਜੀ, ਇਹ ਤੇ ਹੈ ਮੰਮੀ।
ਕੰਮਾਂ ਦੇ ਦਿਨ ਵਾ, ਆਂਦੀ ਤੇ ਹੈਗੀ ਆਉਣਾ ਵਾ ਤੇ ਟਾਈਮ ਉਹਦਾ ਲੱਗਦਾ ਨਹੀਂ ਆ ਤੇ ਦਿਲ ਉਹਦਾ ਕਰਦਾ ਕਿ ਆਵਾਂ।
ਆਵਾਂ ਤੇ ਪਰ ਮੰਮੀ ਮੇਰੀ ਗੱਲ ਸੁਣੋ, ਹੁਣ ਇਹਨਾਂ ਦਿਨਾਂ ਵਿੱਚ ਕਿਹਦੇ ਕੋਲ ਨਿਕਲਿਆ ਜਾਂਦਾ ਜੇ?
ਹਾਂ।
ਹੁਣ ਜੇ ਮੈਂ
ਪਰ ਉਹਨਾਂ ਨੇ ਪੁੱਤ ਕਣਕ ਸਾਂਭ ਲਈ ਆ, ਸਾਰਾ ਕੰਮ ਕਰ ਲਿਆ, ਤੂੜੀ ਬਣਾ ਲਈ ਆ। ਸਾਡਾ ਹੀ ਕੰਮ ਜਰਾ ਲੇਟ ਹੁੰਦਾ, ਉਹ ਤੇ ਵੇਲੇ ਨਾਲ ਹੀ ਆਪਣਾ ਕਣਕ ਉਹਨਾਂ ਨੇ
ਤੇ ਮੰਮੀ, ਤੁਸੀਂ ਵੀ ਸਗੋਂ ਉਹਨਾਂ ਨੂੰ ਕਹਿ ਕਹੋ ਕੇ ਤੇ ਟਾਈਮ ਨਾਲ ਕਰਾ ਲਿਆ ਕਰੋ ਹਾਂ।
ਪੁੱਤ, ਅੱਜ ਕੱਲ ਕੰਮਾਂ ਦੇ ਦਿਨਾਂ ਚ ਆਪੋ ਆਪਣੇ ਕੰਮ ਹੁੰਦੇ, ਮਾਸੜ ਤੇਰਾ ਠੀਕ ਨਹੀਂ ਰਹਿੰਦਾ। ਤੇ ਤੈਨੂੰ ਪਤਾ ਜਦੋਂ ਬੰਦਾ ਤਗੜਾ ਨਾ ਹੋਵੇ ਤੇ ਅੱਜ ਕੱਲ ਦਾ ਹੈਗਾ ਜ਼ਮਾਨਾ ਕਿ ਆਪਣਾ ਹੀ ਕੰਮ ਹੁੰਦਾ ਈ ਉਹ ਮਸਾਂ, ਤੇ ਮੁੰਡਾ ਉਹਦਾ ਊਂ ਬਾਹਰ ਵਾ। ਤੇ ਤੈਨੂੰ ਪਤਾ ਹੀ ਆ।
ਘਰਾਂ ਵਰਗੇ ਕਰਨਾ ਫਿਰ ਕਿਸੇ ਨੂੰ ਖੇਚਲ ਵੀ ਨੀ ਪੁੱਤ ਦਿੱਤੀ ਜਾਂਦੀ, ਤੈਨੂੰ ਪਤਾ ਹੀ ਆ।
ਕਿਸੇ ਨੂੰ ਕਿਹਾ ਵੀ ਨਹੀਂ ਜਾਂਦਾ ਹਨਾ। ਘਰ ਵਿੱਚ ਵੀ ਮੰਮੀ ਬੰਦਾ ਹੀ ਹੋਵੇ ਤੇ ਕੰਮ ਛੇਤੀ ਨਿਬੇੜ ਲੈਂਦਾ।
ਹੋਰ।
ਡੈਡੀ ਨੂੰ ਵੀ ਬਾਹਰ।
ਸਿਆਣਿਆਂ ਨੇ ਐਵੇਂ ਆਖਿਆ ਵਾ ਕਿ ਜਾ ਬੰਦਿਆਂ ਦੇ ਕੰਮ ਤੇ ਬੁੱਢੀਆਂ ਨੇ ਕੀ ਕਰ ਲੈਣਾ।
ਹੁਣ ਫਿਰ ਮੰਮੀ ਡੈਡੀ ਦੇ ਵੀ ਬਾਹਰ ਜਾਇਆ ਹੀ ਸਰਨਾ ਸੀ। ਇੱਥੇ ਵੀ ਤੁਹਾਨੂੰ ਪਤਾ।
ਪੁੱਤ ਜੇ ਉਹ ਵੀ ਨਾ ਬਾਹਰ ਜਾਵੇ ਤੇ ਫਿਰ ਕਿੱਥੋਂ ਖਾਣਾ ਤੇ ਕੀ ਕਰਨਾ ਵਾ? ਕੱਲ ਨੂੰ ਤੁਹਾਡੇ ਵਿਆਹ ਨੀ ਪੁੱਤ ਕਰਨੇ।
ਹਾਂਜੀ, ਇਹ ਤੇ ਹੈ।
ਹਾਂ,
ਚਲੋ ਓਦਾਂ ਮੰਮੀ ਇੱਥੇ ਵੀ ਬੜਾ ਵਧੀਆ ਸਰੀ ਜਾਂਦਾ ਸੀ, ਸਾਡੇ ਉੱਤੇ ਕਿੰਨਾ ਕੁ ਖਰਚਾ ਸੀ। ਤੁਸੀਂ ਵੀ ਮਾਸੀ ਨੇ ਕਹਿ ਕੂਹ ਦਿੱਤਾ ਸੀ, ਘਲਾ ਦੋ ਘਲਾ ਦੋ ਡੈਡੀ ਨੂੰ ਬਾਹਰ, ਤੁਸੀਂ ਵੀ ਝੱਟ ਹੀ ਗੱਲ ਮੰਨ ਗਏ।
ਪਰ ਪੁੱਤ ਇੱਥੇ ਉਹ ਗੱਲ ਨਹੀਂ ਆ ਬਣਦੀ, ਫੇਰ ਵੀ ਤੈਨੂੰ ਪਤਾ ਹੀ ਆ, ਕੱਲ ਨੂੰ ਤੁਹਾਨੂੰ ਕੁਛ ਦੇਣਾ ਲੈਣਾ ਨਹੀਂ ਆ।
ਲੈ ਮੰਮੀ, ਦੇਣਾ ਲੈਣਾ ਕੀ ਹੈ ਦੱਸ?
ਪੁੱਤ ਬੜੇ ਬੜੇ ਖਰਚੇ ਜੇ ਧੀਆਂ ਵਾਲੇ ਆ, ਪਰ ਅਗਲੇ ਨੀ ਨਾ।
ਜੇ ਧੀਆਂ ਵਾਲੇ ਆ ਤੇ ਜਿਹੜਾ ਮੰਮੀ ਆਪਣੀ ਧੀ ਦੇ ਦਿੰਦਾ, ਉਹਦੇ ਪਿੱਛੇ ਕੀ ਰਹਿ ਗਿਆ ਦੇਣ ਨੂੰ?
ਜੇ ਧੀਏ ਆਹੋ ਸੋਚ ਸਾਰਿਆਂ ਦੀ ਹੋਵੇ ਤੇ ਫਿਰ ਘਾਟੇ ਕਾਹਦੇ, ਫਿਰ ਦੁਨੀਆ ਰੋਵੇ ਕਿਉਂ? ਠੀਕ ਨੀ?
ਪਰ ਮੰਮੀ ਮੇਰੀ ਗੱਲ ਸੁਣੋ, ਜੇ ਤੁਸੀਂ ਇਹ ਸੋਚ ਰੱਖੀ ਤੇ ਅਗਲਿਆਂ ਨੇ ਤਾਂ ਪਹਿਲਾਂ ਹੀ ਮੂੰਹ ਅੱਡਣਾ ਫਿਰ।
ਪਰ ਅਸੀਂ ਨਾ ਰੱਖਾਂਗੇ ਪੁੱਤ, ਜੇ ਕੋਈ ਇਹੋ ਜਿਹਾ ਟੱਕਰ ਗਿਆ ਲੈਣ ਦੇਣ ਵਾਲਾ ਤੇ ਫੇਰ।
ਤੇ ਤੁਸੀਂ ਮੰਮੀ ਲੱਭਿਓ ਓਦਾਂ ਦਾ।
ਤੇ ਚਲੋ ਲੱਭਾਂਗੇ ਆਪਣੇ ਵੱਲੋਂ ਤੇ ਪੁੱਤ ਸਾਰੇ ਚੰਗਾ ਹੀ ਲੱਭਦੇ ਆ। ਹੁਣ ਕੱਲ ਨੂੰ ਕਰਾਂਗੇ ਜੇ ਕੋਈ ਬਾਹਰ ਅੰਦਰ ਵਾਲੀ ਫੈਮਿਲੀ ਲੱਭਾਂਗੇ ਤੇ ਉਹ ਮੁੰਡਾ, ਤੇ ਫੇਰ ਵੀ ਵਿਆਹ ਜਦੋਂ ਕਰਨੇ ਤੇ ਕਿੰਨੇ ਖਰਚੇ ਹੁੰਦੇ ਆ।
ਮੰਮੀ ਮੈਂ ਤੇ ਆਨੀ
ਪੈਲਸ ਕਰ ਲੋ, ਆਹ ਕਰ ਲੋ, ਉਹ ਕਰ ਲੋ।
ਘਰ ਜਵਾਈ ਲੱਭ ਲਿਓ, ਨਾਲੇ ਤੁਹਾਨੂੰ ਆਸਰਾ ਹੋ ਜੂ ਤੇ ਨਾਲੇ ਮੈਂ ਵੀ ਨਾ ਘਰ ਛੱਡ ਕੇ ਜਾਊਂਗੀ।
ਲੈ, ਇਹ ਅੱਜ ਫੇਰ ਇਕੱਠੀਆਂ। ਹੁਣ ਇਹ ਸੁੱਖ ਮੇਰੇ ਖਿਲਾਫ ਭੜਕਾਉਣ ਡਈ ਆ ਮੰਮੀ ਨੂੰ। ਇਹ ਨਹੀਂ ਸੁਧਰ ਸਕਦੀ ਲੈ ਪਈ।
ਲੈ ਮੰਮੀ, ਜੋਤੀ ਵੀ ਹੈਗੀ ਆ।
ਆ ਗਿਆ ਮੇਰਾ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਜੋਤੀ, ਪਾਣੀ ਲਿਆਵਾਂ?
ਹਾਂਜੀ, ਲੈ ਆਓ।
ਜੋਤੀ, ਤੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਸੁੱਖ ਨੂੰ।
ਚਲੋ ਮੰਮੀ, ਕੋਈ ਗੱਲ ਨਹੀਂ, ਫਿਰ ਕੀ ਹੈ, ਤੁਹਾਨੂੰ ਬੁਲਾਤੀ ਨਾ ਉਹਨੇ।
ਚੱਲ ਕੋਈ ਨਾ ਪੁੱਤ, ਫਰਜ਼ੀ ਨਾ ਉਹਦਾ।
ਕਰੇਲੇ ਬਣਾਉਣ ਲੱਗੇ ਜੇ?
ਆਹੋ ਪੁੱਤ, ਕਰੇਲੇ ਲਏ, ਭਾਈ ਆਇਆ ਸੀ।
ਤੇ ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਭਿੰਡੀਆਂ ਖਾਣੀਆਂ, ਤੁਹਾਨੂੰ ਪਤਾ ਤੇ ਹੈਗਾ ਮੈਂ ਕਰੇਲੇ ਖਾਂਦੀ ਨਹੀਂ ਆ।
ਪੁੱਤ ਮੈਨੂੰ ਚੇਤਾ ਹੀ ਭੁੱਲ ਗਿਆ।
ਚੇਤਾ ਭੁੱਲ ਗਿਆ। ਤੁਸੀਂ ਸੁੱਖ ਦੀਦੀ ਦੀ ਪਸੰਦ ਦੀ ਸਬਜ਼ੀ ਬਣਾ ਲਈ ਹੈ ਤੇ ਮੇਰੀ ਪਸੰਦ ਦੀ ਨਹੀਂ ਬਣਾਈ।
ਚੱਲ
ਫੇਰ ਕਹਿਣਾ ਜੋਤੀ ਜਾਣ ਜਾਣ ਕੇ ਖਿੱਚਦੀ ਆ।
ਕੋਈ ਨਹੀਂ, ਤੂੰ ਖਿਝ ਨਾ, ਕੱਲ ਨੂੰ ਬਣਾ ਦੂੰਗੀ ਪੁੱਤ ਤੈਨੂੰ ਵੀ ਭਿੰਡੀਆਂ।
ਤੇ ਪਰ ਮੈਂ ਕਹਿ ਕੇ ਗਈ ਸੀ ਨਾ।
ਪਰ ਮੈਨੂੰ ਯਾਦ ਹੀ ਨਹੀਂ ਰਿਹਾ ਤੇ ਉਹ ਕਰੇਲੇ ਲੈ ਲਏ ਭਾਈ ਕੋਲ ਫਿਰ।
ਤੇ ਮੰਮੀ ਜੀ, ਤੁਹਾਨੂੰ ਜੋਤੀ ਨੇ ਕਿਹਾ ਤੇ ਤੁਸੀਂ ਭਿੰਡੀਆਂ ਲੈ ਲੈਂਦੇ ਹਾਂ।
ਪੁੱਤ ਮੈਨੂੰ ਧਿਆਨ ਹੀ ਨਹੀਂ ਉੱਧਰ ਗਿਆ ਜੋਤੀ ਵੱਲ ਤੇ ਚੇਤਾ ਹੀ ਭੁੱਲ ਗਿਆ।
ਆਹੋ, ਤੁਹਾਡਾ ਜੋਤੀ ਵੱਲ ਧਿਆਨ ਕਿੱਥੋਂ ਜਾਣਾ, ਧਿਆਨ ਤੇ ਤੁਹਾਡਾ ਸਾਰਾ ਸੁੱਖ ਦੀਦੀ ਵੱਲ ਹੁੰਦਾ ਵਾ। ਇੱਕ ਮੇਰੀ ਪਸੰਦ ਦੀ ਸਬਜ਼ੀ ਨਹੀਂ ਬਣਾਈ, ਮੈਨੂੰ ਕ੍ਰੋਧ ਦੱਸਾਂ ਕਿੰਨਾ ਚੜਨ ਦਿਆ ਵਾ। ਫੇਰ ਕਹਿਣਾ ਜੋਤੀ ਜਾਣ ਜਾਣ ਕੇ ਬੋਲਦੀ ਆ ਜਾਣ। ਤੁਸੀਂ ਵੀ ਫਿਰ ਦੀਦੀ ਕਹਿ ਦਿੰਦੇ ਜੇ ਕਿ ਤੂੰ ਮੰਮੀ ਦੇ ਨਾਲ ਜ਼ਬਾਨ ਰਲਾਉਣੀ ਆ।
ਹਾਏ, ਮੈਂ ਤੇ ਕੁਛ ਕਿਹਾ ਨੀ ਤੇ ਮੈਨੂੰ ਪਤਾ ਹੀ ਨਹੀਂ ਨਾਲੇ ਤੂੰ ਕਿਹੜੇ ਵੇਲੇ ਭਿੰਡੀਆਂ ਦਾ ਸੁਣਾ ਦੇ ਕੇ ਗਈ।
ਮੈਂ ਮੰਮੀ ਨੂੰ ਕਹਿ ਕੇ ਗਈ, ਨਾਲੇ ਦੀਦੀ ਤੁਹਾਨੂੰ ਵੀ ਤੇ ਇਹ ਗੱਲ ਦਾ ਪਤਾ ਹੀ ਆ ਕਿ ਮੈਂ ਕਦੀ ਕਰੇਲੇ ਖਾਂਦੀ ਨਹੀਂ ਆ।
ਜਦੋਂ ਬਹੂ ਮੰਮੀ ਨੇ ਕਰੇਲੇ ਲਏ ਤੇ ਮੈਂ ਸੱਚ ਉਦੋਂ ਨਹਾਉਣ ਡਈ, ਮੈਨੂੰ ਪਤਾ ਹੀ ਨਹੀਂ ਮੰਮੀ ਨੇ ਕਿਹੜੇ ਵੇਲੇ ਸਬਜ਼ੀ ਲੈ ਲਈ ਆ।
ਮੰਮੀ ਤੇ ਮੇਰੀ ਪਸੰਦ ਦੀ, ਮੰਮੀ ਤੁਸੀਂ ਤਾਂ ਸਬਜ਼ੀ ਲੈਣੀ ਨਹੀਂ ਨਾ ਹੁੰਦੀ, ਫੇਰ ਕਹਿਣਾ ਜੋਤੀ ਤੂੰ ਏਦਾਂ ਕਰਦੀ ਆ, ਤੂੰ ਓਦਾਂ ਕਰਦੀ ਆ, ਤੂੰ ਖਿੱਚਦੀ ਆ।
ਤੂੰ ਜਾਣ ਕੇ ਖਿੱਚਦੀ ਆ, ਅੱਜ ਨੀ ਸਬਜ਼ੀ ਤੇਰੀ ਪਸੰਦ ਦੀ ਬਣੀ, ਕੱਲ ਬਣ ਜੂਗੀ।
ਤੇ ਮੈਂ ਕਰੇਲੇ ਖਾਂਦੀ ਨਹੀਂ, ਤੁਹਾਨੂੰ ਪਤਾ ਹੀ ਆ।
ਪੁੱਤ ਤੇ ਚੱਲ ਤੈਨੂੰ ਹੋਰ ਕੁਛ ਬਣਾ ਦਾਂਗੇ, ਤੂੰ ਇਹਨਾਂ ਬਹਿਸ ਦੀ ਕਾਤੋਂ ਆ?
ਤੁਹਾਡਾ ਤੇ ਧਿਆਨ ਓਦਾਂ ਵੀ ਸੁੱਖ ਦੀਦੀ ਵੱਲ ਹੀ ਹੁੰਦਾ ਵਾ, ਮੈਨੂੰ ਨੀ ਇਹ ਗੱਲ ਦਾ ਪਤਾ, ਮੈਂ ਭਿੰਡੀਆਂ ਖਾਣੀਆਂ ਤੇ ਮੈਂ ਭਿੰਡੀਆਂ ਹੀ ਖਾਣੀਆਂ।
ਲਿਆਓ ਮੰਮੀ, ਮੈਂ ਆ ਰੱਖ ਕੇ ਆਵਾਂ।
ਇਹ ਤੇ ਤੂੰ ਰੱਖਿਆ ਤੇ ਗੰਢੇ ਲਾਇਆ, ਤੇ ਹੁਣ ਭਿੰਡੀਆਂ ਦੱਸ ਕਿੱਥੋਂ ਆਉਣਗੀਆਂ ਇਸ ਵੇਲੇ?
ਮੈਨੂੰ ਇਹ ਗੱਲ ਦਾ ਨਹੀਂ ਪਤਾ, ਮੈਂ ਭਿੰਡੀਆਂ ਖਾਣੀਆਂ ਤੇ ਭਿੰਡੀਆਂ ਹੀ ਖਾਣੀਆਂ ਬਸ।
ਤੈਨੂੰ ਰਾਇਤਾ ਬਣਾ ਦਿੰਨੇ ਆ।
ਮੈਂ ਨਹੀਂ ਖਾਣਾ ਰਾਇਤਾ ਰੂਤਾ।
ਦਾਲ?
ਦਾਲ ਵੀ ਨਹੀਂ ਖਾਣੀ, ਮੈਂ ਭਿੰਡੀਆਂ ਹੀ ਖਾਣੀਆਂ।
ਤੂੰ ਐਂ ਕਰ ਫਿਰ, ਉਹ ਮੋਬਟ ਪਈ ਉਹ ਤੇ ਚੱਲ ਫੜ ਤੇ ਜਾ ਕੇ ਤੇ ਲਿਆ ਉਥੋਂ ਭਿੰਡੀਆਂ।
ਮੈਨੂੰ ਨਹੀਂ ਪਤਾ, ਸੁੱਖ ਦੀਦੀ ਨੂੰ ਭੇਜ ਦੋ, ਸੁੱਖ ਦੀਦੀ ਨੂੰ ਵੀ ਆਉਂਦੀ ਆ ਮੋਪਟ।
ਖਾਣੀਆਂ ਤੂੰ ਤੇ ਲਿਆਉਣੀਆਂ ਵੀ ਤੂੰ, ਫਿਰ ਜੇ ਤੇਰੀ ਜਿੱਦ ਵਾ ਨਾ ਤੇ ਮੇਰੀ ਵੀ ਜਿੱਦ ਹੀ ਆ।
ਮੰਮੀ, ਤੁਸੀਂ ਮੇਰੇ ਨਾਲ ਜਿੱਦ ਕਰਦੇ ਜੇ, ਸੁੱਖ ਦੀਦੀ ਨਾਲ ਤੇ ਕੋਈ ਜਿੱਦ ਕਰਦੇ ਨਹੀਂ ਜੇ।
ਤੇ ਸੁੱਖ ਦੇ ਹੁਣ ਕਰੇਲੇ ਨਹੀਂ ਬਣਾਉਣੇ?
ਤੇ ਕਰੇਲੇ ਸੁੱਖ ਨੇ ਆਪਣੇ ਵਾਸਤੇ ਹੀ ਬਣਾਉਣੇ ਆ, ਮੇਰੇ ਵਾਸਤੇ ਬਣਾਉਣੇ ਆ?
ਚੱਲ ਪੁੱਤ, ਹੁਣ ਮੀਂਹ ਹੋਇਆ, ਮੈਂ ਇਹ ਗੱਲ ਆਨੀ ਵੀ ਉਹ ਕਰੇਲੇ ਬਣਾ ਲੈ ਤੇ ਤੂੰ ਮੋਬਟ ਫੜ ਤੇ ਭਿੰਡੀਆਂ ਲੈ ਆ ਜਾ ਕੇ।
ਮੈਂ ਨਹੀਂ ਭਿੰਡੀਆਂ ਭੁੰਡੀਆਂ ਲੈ ਕੇ ਆਉਣੀਆਂ, ਮੈਂ ਖਾਣੀਆਂ ਭਿੰਡੀਆਂ ਹੀ ਆ। ਮੈਨੂੰ ਨਹੀਂ ਪਤਾ, ਭਿੰਡੀਆਂ ਬਣਾਓ ਜਿੱਥੋਂ ਮਰਜ਼ੀ ਬਣਾਓ, ਮੈਨੂੰ ਨਹੀਂ ਇਹ ਗੱਲ ਦਾ ਪਤਾ।
ਕਿੱਥੋਂ ਬਣਾ ਲਾਂਗੇ ਜਦੋਂ ਖਾਣੀਆਂ ਕਿੱਥੋਂ ਫੇਰ ਤੂੰ?
ਹੁਣੇ ਮੈਂ ਕਾਲਜੋਂ ਆਈ ਆ ਤੇ ਆਣ ਕੇ ਮੈਂ ਇੰਨਾ ਖਪੀ ਆ, ਖਪੀ ਆ।
ਚੱਲ ਨੀ ਤੂੰ ਸੁੱਖ ਚਾਹ ਬਣਾ ਕੇ ਦੇ ਇਹਨੂੰ ਵਧੀਆ ਜੀ ਤੇ ਤੂੰ ਜਾ ਕੇ ਤੇ ਲਿਆ।
ਮੈਂ ਨਹੀਂ ਪੀਣੀ ਪੂਣੀ ਚਾਹ, ਪੀ ਲਓ ਤੁਸੀਂ ਆਪੇ ਬਣਾ ਕੇ।
ਲੈ ਚਾਹ ਪੀ ਲੈ, ਮੁੜ ਕੇ ਫਿਰ ਤੈਨੂੰ ਲਿਆ ਦਿੰਨੇ ਆ। ਹੱਦ ਹੀ ਹੋ ਗਈ ਕੁੜੀ ਵਾਲੀ ਤੇ ਕਿਤੇ।
ਜਦੋਂ ਤੁਹਾਨੂੰ ਕਹਿ ਕੇ ਗਈ, ਤੁਸੀਂ ਭਿੰਡੀਆਂ ਲੈ ਲੈਂਦੇ ਹਾਂ।
ਸੁੱਖ, ਮੈਨੂੰ ਚੇਤਾ ਹੀ ਭੁੱਲ ਗਿਆ, ਤੂੰ ਤੇ ਨਹਾਉਣ ਚਲ ਗਈ ਤੇ ਭਾਈ ਆਇਆ ਤੇ ਮੈਂ ਉਹਨੂੰ ਪੁੱਛਿਆ ਵੀ ਪਹਿਲਾਂ ਭਿੰਡੀਆਂ ਵੱਲੋਂ, ਉਹਦੇ ਕੋਲ ਹੁਣ ਹੈ ਹੀ ਨਹੀਂ, ਮੇਰਾ ਦਿਮਾਗ ਉੱਧਰ ਗਿਆ ਹੀ ਨਹੀਂ ਕਿ ਭਿੰਡੀਆਂ ਹੀ ਲੈਣਾ, ਮੈਂ ਕਰੇਲੇ ਕਾਹਨੂੰ ਲੈਣੇ ਸੀ।
ਚੱਲ ਮੰਮੀ, ਇਹ ਤੇ ਤੁਹਾਨੂੰ ਚੇਤਾ ਭੁੱਲ ਗਿਆ ਕਿ ਭਿੰਡੀਆਂ ਲੈਣੀਆਂ ਵਾ, ਤੇ ਤੁਹਾਨੂੰ ਇਹ ਤੇ ਚੇਤਾ ਸੀ ਨਾ ਕਿ ਮੈਂ ਕਰੇਲੇ ਖਾਂਦੀ ਨਹੀਂ ਆ।
ਹਾਏ ਹਾਏ ਨੀ, ਕੁਛ ਨਹੀਂ ਹੈਗਾ, ਚਲੋ ਕੋਈ ਨੀ, ਸਵੇਰੇ ਤੇਰੀ ਪਸੰਦ ਦੀਆਂ ਭਿੰਡੀਆਂ ਬਣ ਜਾਣਗੀਆਂ।
ਮੈਨੂੰ ਨਹੀਂ ਪਤਾ, ਮੈਂ ਭਿੰਡੀਆਂ ਖਾਣੀਆਂ ਤੇ ਮੈਂ ਅੱਜ ਹੀ ਭਿੰਡੀਆਂ ਖਾਣੀਆਂ ਵਾ।
ਦੁੱਧ ਹੈਗਾ, ਦੁੱਧ ਫਟਾ ਕੇ ਪਨੀਰ ਬਣਾ ਦਿੰਨੀ ਆ।
ਮੈਂ ਪਨੀਰ ਪਨੂਰ ਨਹੀਂ ਖਾਣਾ, ਤੁਹਾਨੂੰ ਇਹ ਵੀ ਤੇ ਪਤਾ ਮੈਂ ਪਨੀਰ ਨਹੀਂ ਖਾਂਦੀ।
ਫੇਰ ਤੂੰ ਕੀ ਖਾਣਾ ਵਾ, ਇਹ ਵੀ ਦੱਸ ਦੇ।
ਭਿੰਡੀਆਂ ਹੀ ਖਾਣੀਆਂ ਮੈਂ ਬਸ, ਭਿੰਡੀਆਂ ਖਾਣੀਆਂ ਤੇ ਭਿੰਡੀਆਂ ਹੀ ਖਾਣੀਆਂ, ਮੈਂ ਹੋਰ ਕੁਝ ਨਹੀਂ ਖਾਣਾ, ਭਿੰਡੀਆਂ ਹੀ ਖਾਣੀਆਂ ਮੈਂ।
ਮੈਨੂੰ ਤੇ ਇੰਨਾ ਕਿਤੇ ਸਤਾਵ ਆ ਨਾ ਤੇਰਾ, ਮੇਰਾ ਤੇ ਜੀ ਕਰਦਾ ਘਰ ਹੀ ਛੱਡ ਕੇ ਚਲ ਜਾ। ਸਤੀ ਪਈ ਮੈਂ।
ਤੁਸੀਂ ਕਿਉਂ ਘਰ ਛੱਡ ਕੇ ਜਾਣਾ ਵਾ? ਦੀਦੀ ਨੂੰ ਕਹੋ ਚੱਲ ਜੇ ਇਸ ਘਰ ਛੱਡ ਕੇ, ਜਿੰਨਾ ਕਰਕੇ ਲੜਾਈ ਹੁੰਦੀ ਆ।
ਦੀਦੀ ਚੱਲ ਜੂਗੀ ਨਾ ਜਿੱਦਣ ਤੇ ਉਦਣ ਤੈਨੂੰ ਪਤਾ ਲੱਗਣਾ, ਕਰ ਹੀ ਦੇਣਾ ਮੈਂ ਦੀਦੀ ਦਾ ਵਿਆਹ, ਫੇਰ ਵੇਖੂੰਗੀ ਤੂੰ ਸਾਰਾ ਕੰਮ ਤੇਰੇ ਕੋਲ ਕਰਾਉਣਾ ਮੈਂ ਚੁੱਲ੍ਹੇ ਚੌਂਕੇ ਦਾ। ਮੈਂ ਨੀ ਉਹ ਤਵੇ ਤੇ ਰੋਟੀ ਵੀ ਪਾ ਕੇ ਵੇਖਣੀ, ਸਿੱਧੀ ਗੱਲ ਹੀ। ਜਦੋਂ ਕਰੇਂਗੀ ਨਾ ਕੱਲੀ ਤੇ ਫੇਰ ਤੈਨੂੰ ਲੱਗੂ ਪਤਾ, ਕੁੜੀ ਤੇ ਮੈਂ ਆਪਣੀ ਵਿਆਹ ਹੀ ਦੇਣੀ ਆ। ਤੇ ਸੁੱਖ ਤੋਂ ਬਗੈਰ ਤੇਰੇ ਕੋਲ ਕੰਮ ਨਹੀਂ ਰੋਕ ਹੋਣਾ, ਇਹ ਮੈਂ ਤੈਨੂੰ ਦੱਸ ਦਿੰਨੀ ਆ। ਪਤਾ ਹੀ ਫੇਰ ਲੱਗਣਾ ਤੈਨੂੰ। ਸਾਰਾ ਕੰਮ ਕਰਦੀ, ਤੈਨੂੰ ਆਈ ਨੂੰ ਪਾਣੀ ਪੁੱਛਦੀ, ਰੋਟੀ ਤੈਨੂੰ, ਹਰ ਇੱਕ ਚੀਜ਼ ਤੈਨੂੰ ਛਿੰਦੀ ਜੀ ਉਹਨੇ ਰੱਖਿਆ, ਕੀ ਖਾਣਾ ਕੀ ਬਣਾਦਾ, ਆਹ ਕਰਦਾ ਉਹ ਕਰਦਾ, ਤੂੰ ਉਸ ਗੱਲ ਤੇ ਹੁੰਦੀ ਨਹੀਂ ਆ। ਤੇਰੇ ਸਗੋਂ ਤਰਲੇ ਕੱਢਦੀ ਫਿਰਦੀ ਤੇਰੇ ਲਾਗੇ ਜਾ ਜਾ ਕੇ।
ਇੱਕ ਪੇਪਰ ਆਏ ਆ ਸਿਰ ਤੇ, ਇੱਕ ਇਹਨੇ ਮੇਰੀ ਜਾਨ ਲੈਣੀ ਕੀਤੀ ਆ। ਕੀ ਪੜ੍ਹਾਂ ਮੈਂ, ਮੇਰੇ ਤੇ ਦਿਮਾਗ 'ਚ ਹੋਰ ਹੀ ਖਿਆਲ ਆਈ ਜਾਂਦੇ ਆ। ਇਹ ਤੇ ਮਰਦੀ ਵੀ ਨਹੀਂ ਆ ਪਰਾਂ, ਇਹ ਤੇ ਮੇਰੇ ਹਿੱਸੇ ਦਾ ਪਿਆਰ ਵੀ ਲਈ ਜਾਂਦੀ ਆ।
ਨਾਲੇ ਮੰਮੀ ਕਹਿੰਦੀ ਸੀ ਵੀ 6 ਕਿੱਲੇ ਪੈਲੀ ਆ ਤੇ ਫਿਰ ਤੇ ਮੈਨੂੰ ਉਹਨੂੰ ਅੱਧ ਵੀ ਦੇਣਾ ਪੈਣਾ ਵਾ, ਅੱਧ ਤੇ ਇਹਨੇ ਸਾਂਭਣਾ ਵਾ। ਕੋਈ ਗੱਲ ਨਹੀਂ, ਕੋਈ ਨਾ ਕੋਈ ਜੁਗਾੜ ਲਾਉਣੀ ਆ। ਇਹਨਾਂ ਮੈਂ ਲੜ ਲੜ ਕੇ ਨਾ ਏਦਾਂ ਹੀ ਲੜਨਾ ਮੈਂ ਇਹਦੇ ਨਾਲ। ਇਹਨੂੰ ਮੈਂ ਇੰਨਾ ਨੱਕੋਂ ਝੋਲ ਦੇਣਾ ਵਾ ਨਾ, ਇਹ ਆਪਣੇ ਆਪ ਕਹੂਗੀ ਵੀ ਮੰਮੀ ਮੇਰੇ ਨਾਲ ਮੇਰਾ ਵਿਆਹ ਕਰ ਦੇ। ਕੋਈ ਗੱਲ ਨਹੀਂ, ਕਰਦੀ ਆ ਕੋ। ਇਹਨੇ ਤੇ ਮੈਨੂੰ ਬਹੁਤ ਜ਼ਿਆਦਾ ਹੀ ਸਤਾਤਾ ਵਾ ਨਾ। ਤੇ ਮੰਮੀ ਵੀ ਉਹਦੀ ਸਾਈਡ ਲੈਂਦੀ ਆ, ਪਤਾ ਨਹੀਂ ਇਹਨੇ ਮੰਮੀ ਨੂੰ ਕੀ ਘੋਲ ਕੇ ਪਿਆਇਆ ਵਾ, ਕੰਮ ਕੰਮ ਸੁਣਾਉਂਦੇ ਰਹਿੰਦੇ ਆ। ਜਿੰਨਾ ਇਹ ਕੰਮ ਕਰਦੀ ਆ ਉਹ ਤੋਂ ਵੱਧ ਤੇ ਇਹ ਖਾ ਜਾਂਦੀ ਆ। ਸੰਢ ਜੀ ਖਾ ਖਾ ਕਿੱਦਾਂ ਖਿੱਲਰੀ ਜਾਂਦੀ ਆ। ਮੰਮੀ ਤੇ ਮੰਮੀ ਵੀ ਉਹਦੀ ਸਾਈਡ ਲੈਂਦੀ ਹਰ ਵਾਰੀ, ਸੁੱਖ ਏਦਾਂ ਸੁੱਖ ਓਦਾਂ। ਜੋਤੀ ਮਾੜੀ ਹੋ ਗਈ, ਸੁੱਖ ਹੀ ਚੰਗੀ ਹੋ ਗਈ।
ਜੋਤੀ, ਪਾਣੀ ਕਿੱਦਾਂ ਪਾਉਣ ਡਈ? ਸਾਰਾ ਬਾਹਰ ਡੋਲੀ ਜਾਨੀ ਆ, ਬੂਟੇ ਦੇ ਮੁੱਢ ਜੇ ਚ ਪਾ।
ਤੇ ਮੰਮੀ ਭਲਾ ਇਹ ਕਿਹੋ ਜੀ ਗੱਲ ਵਾ, ਮੈਂ ਡਈ ਤੇ ਹੈਗੀ ਆ ਪਾਉਣ। ਜੇ ਮੈਂ ਕੰਮ ਕਰਦੀ ਨਹੀਂ ਤੁਸੀਂ ਤਾਂ ਸੁਣਾਉਂਦੇ, ਜੇ ਮੈਂ ਕਰਨ ਲੱਗ ਜਾਂਦੀ ਤੁਸੀਂ ਤਾਂ ਸੁਣਾਉਂਦੇ ਜੇ, ਤਾਂ ਫੇਰ ਕਹਿਣਾ ਜੋਤੀ ਕੰਮ ਨਹੀਂ ਕਰਦੀ। ਇਹੀ ਜੇ ਕਿਤੇ ਦੀਦੀ ਪਾਉਣ ਡਈ ਹੁੰਦੀ ਤੇ ਤੁਹਾਨੂੰ ਤੁਸੀਂ ਕਹਿਣਾ ਸੀ ਉਹ ਕੰਮ ਹੀ ਬੜਾ ਕਰਨ ਡਈ, ਤੈਨੂੰ ਫੇਰ ਤੁਸੀਂ ਇਹ ਗੱਲ ਕਹਿਣੀ ਤੈਨੂੰ ਪਾਣੀ ਬੂਟੇ ਨਹੀਂ ਦਿਖਦੇ ਵੀ ਪਾਣੀ ਪਾਉਣਾ ਬੂਟਿਆਂ ਨੂੰ।
ਮੇਰੀ ਗੱਲ ਸੁਣ, ਦੀਦੀ ਸਹੀ ਤਰੀਕੇ ਨਾਲ ਪਾਉਂਦੀ, ਤੂੰ ਤੇ ਪੁੱਤ ਸਾਰਾ ਬਾਹਰ ਡੋਲਤਾ ਵਾ, ਤੇ ਤੈਨੂੰ ਹੁਣ ਮੈਂ ਨਾ ਸਮਝਾਵਾਂ ਤੇ ਕੌਣ ਸਮਝਾਵੇ?
ਕੌਣ ਸਮਝਾਵੇ?
ਹਾਏ ਹਾਏ, ਜੋਤੀ ਤੇ ਮੰਮੀ ਫੇਰ ਲੱਗ ਪਈਆਂ ਈ। ਮੈਂ ਵੀ ਕੀ ਕਵਾਂ ਇਹਨਾਂ ਨੂੰ। ਮੰਮੀ ਵੀ ਆ ਵੀ ਹੁਣ ਸੁਭਾਅ ਪਾ ਹੀ ਲਓ ਤੁਸੀਂ ਉਹਦਾ, ਜਦੋਂ ਪਤਾ ਵਾ ਵੀ ਉਹ ਅਗਲੀ ਏਦਾਂ ਕਰਦੀ ਆ। ਜਾਣ ਕੇ ਫਿਰ ਉਹਨੂੰ ਕਹੀ ਜਾਣਾ, ਉਹਦੇ ਨਾਲ ਮੱਥਾ ਲਾਈ ਜਾਣਾ ਤੇ ਉਹ ਵੀ ਅੱਗੋਂ ਓਦਾਂ ਦਾ।
ਤੇ ਮੈਂ ਡਈ ਤੇ ਹੈਗੀ ਨਾ ਕੰਮ ਕਰਨ।
ਚੱਲ ਕਰੀ ਜਾ ਬਾਬਾ, ਤੇਰਾ ਆਪਣਾ ਹੀ ਤਰੀਕਾ ਵੱਖਰਾ ਹੀ ਰਹਿੰਦਾ ਵਾ, ਫੇਰ ਤੂੰ ਵੱਡੀ ਦੁਆਲੇ ਹੋਏ ਨੀ ਆ ਉਹ।
ਆ ਲਓ ਫੜੋ, ਮੈਂ ਕੰਮ ਨਹੀਂ ਕਰਦੀ।
ਹਾਏ, ਮੰਮੀ ਨੇ ਉਹਦੇ ਚਪੇੜ ਮਾਰਤੀ ਓ। ਮੈਂ ਜੇ ਵਿੱਚ ਗਈ ਨਾ ਤੇ ਜੋਤੀ ਨੇ ਸਾਰਾ ਗੁੱਸਾ ਮੇਰੇ ਤੇ ਕੱਢ ਦੇਣਾ। ਉਹਨੇ ਕਹਿਣਾ ਇਹਨੇ ਸਿਖਾਇਆ, ਇਹਨੇ ਮੰਮੀ ਨੂੰ ਕਿਹਾ। ਮੰਮੀ ਵੀ ਜਾਣ ਕੇ ਕਰੀ ਜਾਂਦੇ, ਪਤਾ ਹੈਗਾ ਜਦੋਂ ਉੱਥੇ ਰਹੀ ਆ, ਪਹਿਲੇ ਦਿਨ ਤੋਂ ਇਦਾਂ ਦੀ ਆ, ਉਹ ਕਿਹੜੀ ਅੱਜ ਨਵੇਂ ਸਿਰ ਡਈ ਆ ਕਰਨ। ਹੁਣ ਇਹਨੇ ਜਾਣ ਕੇ ਮੱਚਣਾ ਤੇ ਇਹਨੇ ਮੰਮੀ ਦਾ ਗੁੱਸਾ ਸਾਰਾ ਮੇਰੇ ਤੇ ਕੱਢਣਾ। ਵੇਖੀਂ ਮੈਨੂੰ ਬੋਲਣਾ ਹੁਣ ਇਹਨੇ। ਜੇ ਮੈਂ ਨਾ ਬਾਹਰ ਗਈ ਤਾਂ ਵੀ ਫਸਦੀ, ਇਹਨੇ ਕਹਿਣਾ ਤੂੰ ਆਈ ਨੀ ਵਿੱਚ, ਤੇ ਜੇ ਮੈਂ ਚੱਲ ਜਾਂਦੀ ਆ ਮੈਂ ਦੂਣੇ ਫਸਦੀ। ਉਹੀ ਗੱਲ ਆ, ਜਾਂ ਪੈਰ ਕੁਹਾੜੀ ਤੇ ਵੱਜੇ ਤੇ ਜਾਂ ਕੁਹਾੜੀ ਪੈਰ ਤੇ ਵੱਜੇ, ਗੱਲ ਤੇ ਇੱਕ ਹੀ ਹੋਣੀ ਆ। ਚੁੱਪ ਕਰਕੇ ਤੇ ਮੈਂ ਇੱਥੇ ਰਹਿੰਦੀ ਰਸੋਈ 'ਚ, ਵੇਖੀ ਜਾਊ ਜੋ ਹੋਊਗੀ। ਮੰਮੀ ਨੂੰ ਵੀ ਮੈਂ ਕੀ ਕਵਾਂ ਹੁਣ ਤੇ ਜੋਤੀ ਨੂੰ ਵੀ ਮੈਂ ਕੀ ਕਵਾਂ, ਮੈਨੂੰ ਤਾਂ ਕੁਝ ਸਮਝ ਹੀ ਨਹੀਂ ਆਉਂਦੀ। ਮੈਂ ਆਪਣੇ ਕਰੇਲੇ ਬਣਾਉਣੀ, ਬਾਅਦ 'ਚ ਹੀ ਪੁੱਛਦੀ ਆਂ ਇਹਨੂੰ।
ਹਾਂ ਮੰਮੀ, ਬਸ ਆਹੀ ਕਮੀ ਰਹਿ ਗਈ ਸੀ ਮਾਰਨ ਵਾਲੀ ਤੁਹਾਡੀ।
ਮੇਰੀ ਗੱਲ ਸੁਣ ਲਾ, ਤੂੰ ਬਹੁਤਾ ਬੋਲਦੀ ਆ, ਤੈਨੂੰ ਇੰਨਾ ਨਹੀਂ ਦੀਂਹਦਾ ਲਾਗੇ ਸਾਰੇ ਵੇਖਣ ਡੇ ਆ?
ਹਾਂ, ਤੇ ਸ਼ਰੀਕਾਂ ਨੂੰ ਵੀ ਪਤਾ ਲੱਗੇ ਨਾ ਵੀ ਇੱਕ ਨਾਲ ਜ਼ਿਆਦਾ ਕਰਦੇ ਆ ਤੇ ਦੂਜੇ ਨੂੰ ਚਪੇੜਾਂ ਮਾਰਦੇ ਆ। ਜਵਾਨ ਕੁੜੀ ਤੇ ਕੌਣ ਹੱਥ ਚੁੱਕਦਾ ਵਾ?
ਤੂੰ ਮੈਨੂੰ ਮਜਬੂਰ ਕੀਤਾ ਵਾ, ਨਹੀਂ ਤੇ ਪੁੱਤ ਮੇਰਾ ਦਿਲ ਨਹੀਂ ਕਰਦਾ ਵੀ ਮੈਂ ਤੇਰੇ ਤੇ ਹੱਥ ਚੁੱਕਾਂ। ਹਜੇ ਵੀ ਮੈਂ ਨਹੀਂ ਵੀ ਚੁੱਪ ਚਾਪ ਅੰਦਰ ਚੱਲ ਜਾ, ਚੰਗੀ ਰਹੂੰਗੀ ਉਹ।
ਅੰਦਰ ਚਲ ਜਾ, ਜਦੋਂ ਨਹੀਂ ਉਹਨਾਂ ਦਾ ਨਹੀਂ, ਜੇ ਮੈਂ ਅੱਜ ਕੰਮ ਕੀਤਾ ਤੇ ਤੁਸੀਂ ਤਾਂ ਸਗੋਂ ਏਦਾਂ ਕਹਿੰਦੇ, ਤਾਂ ਹੀ ਨਹੀਂ ਮੈਂ ਕੰਮ ਕਰਦੀ ਤੁਹਾਡਾ।
ਤੇ ਮੈਂ ਹਰ ਕੰਮ ਨਾਲ ਤੂੰ ਟੋਕਾ ਟੋਕੀ ਕਰਦੀ ਆ। ਬੈਠੀ ਰਹਿ ਵੇਹਲੀ ਫਿਰ, ਤੈਨੂੰ ਪੱਕੀਆਂ ਪਕਾਈਆਂ ਮਿਲਦੇ, ਤੂੰ ਕਿਉਂ ਕੰਮ ਕਰਨਾ ਕੋਈ?
ਆਹੋ, ਜੋ ਮਰਜ਼ੀ ਕਰਦੇ ਫਿਰੋ। ਹਾਂ, ਮੈਨੂੰ ਕੀ ਲੋੜ ਹੈ ਕੰਮ ਕਰਨ ਦੀ?
ਕੰਮ ਕਰਨ ਵਾਲੇ ਦਿਨ ਜੰਮੀ ਨਹੀਂ ਆ ਤੂੰ। ਹੱਦ ਹੋ ਗਈ ਤੇਰੇ ਵਾਲੀ, ਸਾਰਾ ਗੁੱਸਾ ਚੜਾ ਕੇ ਰੱਖ ਦਿੰਦੀ ਆ ਚਵਲ ਜੀ। ਫੇਰ ਕਹਿੰਦੇ ਮੈਨੂੰ ਏਦਾਂ ਆਖਿਆ ਤੇ ਏਦਾਂ ਆਖਿਆ। ਪਾਣੀ ਪਾਉਣ ਦਾ ਤਰੀਕਾ ਵੇਖ ਲੋ, ਹੱਦ ਹੋ ਗਈ ਆ। ਸਗੋਂ ਰਹਿੰਦਾ ਖਿੰਦਾ ਹੋਰ ਮੇਰੇ ਉੱਤੇ ਪਾ ਗਈ ਆ। ਬੰਦੇ ਦਾ ਕੰਮ ਵਾ ਕੰਮ ਕਰਨਾ, ਚੱਜ ਸਵਾਦ ਨਾ ਕਰੇ, ਨਹੀਂ ਤਾਂ ਨਾ ਕਰੇ।
ਇਹ ਤੇ ਚਲ ਗਈ ਅੰਦਰ।